WARRIACH TRACTORS ਚ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਚ। ਕਿਹੜੇ ਕਿਹੜੇ ਭਰਾਵੋ ਟਰੈਕਟਰ ਆ, ਤੁਹਾਨੂੰ ਹਰ ਰੋਜ਼ ਹੀ ਦਿਖਾਉਣੇ ਰਹਿੰਦੇ ਆ। ਪਹਿਲਾਂ ਤਾਂ ਦਿੱਤੇ ਹੋਏ ਨੰਬਰ ਨੋਟ ਕਰ ਲਓ ਤੁਸੀਂ, ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਆ। ਅੱਜ ਸਪੈਸ਼ਲ ਅਰਜਨ ਨੋਵੋ, ਅਰਜਨ ਨੋਵੋ 3 ਸਪੀਡ ਆ ਭਰਾਵੋ, 3 ਸਪੀਡ ਵਾਲੇ ਟਰੈਕਟਰ ਲੱਗੇ ਹੋਏ ਆ ਇਹ ਅਰਜਨ ਨੋਵੋ। ਸਪੈਸ਼ਲ ਅਰਜਨ ਨੋਵੋ ਦੀ ਵੀਡੀਓ ਬਣਾ ਕੇ ਦੱਸ ਰਹੇ ਆ। ਆਪਣੇ ਕੋਲੇ ਅਕਸਰ ਊਂ ਤਾਂ ਬਹੁਤ ਸਾਰੇ ਟਰੈਕਟਰ ਹੁੰਦੇ ਆ, ਤੁਹਾਨੂੰ ਪਤਾ ਹੀ ਆ WARRIACH TRACTORS ਤੇ। ਕਿਹੜੇ ਭਰਾ ਨਵੇਂ ਜੁੜੇ, ਆਪਣੇ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ ਤੇ ਕਮੈਂਟ ਕਰ ਲਓ, ਤੇ ਕਿਉਂ ਅੱਗੇ ਤੋਂ ਸਾਰੀਆਂ ਵੀਡੀਓ ਆਉਂਦੀਆਂ ਤੁਹਾਡੇ ਕੋਲੇ ਆਉਣ ਲੱਗ ਜਾਣ। ਕਿਵੇਂ ਆਪਣੇ ਕੋਲੇ ਚੇਂਜਰ ਵਾਲੇ ਆ ਤੇ ਬਿਨਾਂ ਚੇਂਜਰ ਵਾਲੇ ਵੀ ਆ। ਆਹ ਟਰੈਕਟਰ 2022 ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ ਇਹ, ਕਨੋਪੀ ਵਗੈਰਾ ਲੱਗੀ ਹੈ, ਇਹ ਚੇਂਜਰ ਵਾਲਾ ਗਾ। 2022 ਮਾਡਲ, ਤਿੰਨੇ ਟਰੈਕਟਰ ਪੰਜਾਬ ਨੰਬਰ ਆ। ਇਹ 2018 ਮਾਡਲ ਆ ਟਰੈਕਟਰ, 2018 ਮਾਡਲ ਆ, ਇਹ ਬਿਨਾਂ ਚੇਂਜਰ ਤੋਂ ਆ, ਇਹ ਬਿਨਾਂ ਚੇਂਜਰ ਤੋਂ ਆ ਭਰਾਵੋ। ਅੱਗੇ 2021 ਮਾਡਲ ਟਰੈਕਟਰ ਆ, 2021 ਮਾਡਲ, ਇਹ ਵੀ ਬਿਨਾਂ ਚੇਂਜਰ ਤੋਂ ਆ, 3 ਸਪੀਡ ਆ। ਕਿਸੇ ਭਰਾ ਨੇ ਇਹ ਟਰੈਕਟਰ, ਤਿੰਨਾਂ ਟਰੈਕਟਰਾਂ 'ਚੋਂ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਤੁਸੀਂ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਕੰਡੀਸ਼ਨ ਵਗੈਰਾ ਚੈੱਕ ਕਰ ਲਓ ਭਰਾਵੋ। ਕਈ ਵਾਰ ਭਰਾ ਕਹਿੰਦੇ ਨੇ ਤੇ ਵੀਡੀਓ ਵਗੈਰਾ, ਫੋਟੋ ਵਗੈਰਾ ਪਾ ਦਿਓ ਭਰਾਵੋ, ਕਿਉਂ ਇੰਨੇ ਟਰੈਕਟਰਾਂ 'ਚ ਫੋਟੋ ਪਾਉਣਾ ਔਖਾ ਹੋ ਜਾਂਦੀ ਆ। ਅਰਜਨ ਸਾਡੇ ਕੋਲੇ ਹੋਰ ਵੀ ਹੈਗਾ ਗਾ, ਅਰਜਨ ਮੈਟ, ਅਰਜਨ ਮੈਟ ਹੈਗਾ ਗਾ। ਕਿਸੇ ਭਰਾ ਨੇ ਅਰਜਨ ਮੈਟ ਲੈਣਾ ਹੋਵੇ ਤੇ ਹੋਰ 60 55, ਹੋਰ ਕਾਫੀ ਗਿਣਤੀ 'ਚ ਟਰੈਕਟਰ ਤਾਂ ਹਰੇਕ ਪ੍ਰਕਾਰ ਦੀ ਹੈਗੀ ਆਪਣੇ ਕੋਲੇ। ਅੱਜ ਸਪੈਸ਼ਲ ਤੁਹਾਨੂੰ ਵੀਡੀਓ ਕਿਹੜੀ ਅਰਜਨਾਂ ਦੀ ਪਾ ਕੇ ਦਿਖਾਉਣੇ ਆ, ਚਾਰੇ ਅਰਜਨਾਂ ਬਾਰੇ ਜਾਣਕਾਰੀ ਦਿੰਨੇ ਆ। ਇਹ 2013 ਮਾਡਲ ਆ, ਘੋੜਾ ਬੈਂਪਰ ਵਗੈਰਾ ਲੱਗਿਆ ਗਾ, ਡੈਕ ਵਗੈਰਾ ਲੱਗਿਆ ਗਾ। ਕਿਸੇ ਭਰਾ ਨੇ ਲੈਣਾ ਹੋਵੇ, 90 ਪੈਸੇ ਟਾਇਰ ਆ, 2013 ਮਾਡਲ, ਪੰਜਾਬ ਨੰਬਰ ਆ ਇਹ। ਇਹਦਾ ਰੇਟ ਹੈਗਾ 4,95,000 ਰੁਪਈਆ। ਅਰਜਨ ਮੈਟ 60 ਹਾਰਸ ਪਾਵਰ, ਬਹੁਤ ਹੀ ਨਵਾਂ ਸਾਫ ਸੁਥਰਾ ਟਰੈਕਟਰ, ਗਾਰੰਟੀ ਵਾਲਾ ਟਰੈਕਟਰ ਆ ਭਰਾਵੋ। ਆਹ ਸਾਡੀ ਲੋਕੇਸ਼ਨ ਆ, ਕਿਵੇਂ ਬਠਿੰਡੇ ਤੋਂ 28 ਕਿਲੋਮੀਟਰ, ਮਾਨਸਾ ਤੋਂ 35, ਰਾਮਪੁਰੇ ਤੋਂ 25, ਤਲਵੰਡੀ ਸਾਬੋ ਤੋਂ 18 ਕਿਲੋਮੀਟਰ। ਆਹ ਦਿੱਤੇ ਹੋਏ ਨੰਬਰ ਆ, ਇਹਨਾਂ ਤੇ ਤੁਸੀਂ ਸੰਪਰਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। 4,95,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ WARRIACH TRACTORS ਪਿੰਡ ਭਾਈ ਬਖਤੌਰ ਪਹੁੰਚ ਸਕਦੇ ਹੋ। ਅੱਗੇ ਆ ਗਿਆ ਅਰਜਨ ਨੋਵੋ, ਅਰਜਨ ਨੋਵੋ ਆ ਗਿਆ। ਇਹਦਾ ਰੇਟ ਹੈਗਾ ਭਰਾਵੋ 6,85,000 ਰੁਪਈਆ। 2000 ਇਹ 21 ਮਾਡਲ ਆ ਟਰੈਕਟਰ, 2020 ਜਾਂ 21, ਪੱਕਾ ਯਾਦ ਨਹੀਂ ਹੈਗਾ, 20 ਜਾਂ 21 ਮਾਡਲ ਆ ਟਰੈਕਟਰ ਇਹ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਇਹਦਾ ਰੇਟ ਹੈਗਾ 6,85,000 ਰੁਪਈਆ। ਅੱਗੇ ਆ ਗਿਆ ਅਰਜਨ ਨੋਵੋ, ਇਹ 2018 ਮਾਡਲ ਆ, ਇਹਦਾ ਰੇਟ ਹੈਗਾ ਗਾ 6 ਲੱਖ ਤੇ 45,000, 6,45,000 ਰੁਪਈਆ ਰੇਟ ਆ। ਕਿਸੇ ਭਰਾ ਨੇ ਇਹ ਵੀ ਲੈਣਾ, ਪੰਜਾਬ ਨੰਬਰ। ਕੰਡੀਸ਼ਨ ਦੇਖੋ, ਟਾਇਰ ਟੂਰ ਬਹੁਤ ਵਧੀਆ ਸਾਫ਼ ਸੁਥਰੀ ਹਾਲਤ 'ਚ ਪਏ ਆ ਭਰਾਵੋ। ਟਾਇਰ ਟੂਰ ਇਹਨਾਂ ਦੇ ਬਹੁਤ ਸਾਫ਼ ਨੇ। ਇਹ ਅੱਗੇ ਆ ਗਿਆ ਚੇਂਜਰ ਵਾਲਾ 2022 ਮਾਡਲ, ਕਨੋਪੀ ਵਗੈਰਾ ਲੱਗੀ ਹੋਈ ਆ, ਵਧੀਆ ਸਾਫ਼ ਹਾਲਤ 'ਚ ਆ, ਬਹੁਤ ਹੀ ਵਧੀਆ ਫਰੈਸ਼ ਪੀਸ ਆ ਭਰਾਵੋ। ਇਹਦਾ ਰੇਟ ਹੈਗਾ ਗਾ 7,65,000 ਰੁਪਈਆ, 7,65,000 ਰੁਪਈਆ ਰੇਟ ਆ। ਇਹ ਟਰੈਕਟਰ ਕੋਈ ਵੀ ਤੁਸੀਂ ਖਰੀਦਣੇ ਆ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਵਿੱਚ ਆ ਕੇ ਤੁਸੀਂ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਸਾਡੇ ਤੁਹਾਨੂੰ ਨੰਬਰ ਦਿੱਤੀ ਹੋਇਆ ਭਰਾਵੋ, ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ। ਕਿਹੜੇ ਕਿਹੜੇ ਭਰਾ ਸਾਡੇ ਨਾਲ ਜੁੜੇ ਰਹਿੰਦੇ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ। ਜਰੂਰ ਇੱਕ ਵਾਰੀ ਵਿਜ਼ਿਟ ਕਰਿਓ ਭਰਾਵੋ, ਕੋਈ ਵੀ ਟਰੈਕਟਰ ਖਰੀਦਣਾ ਗਾ ਤਾਂ ਇਹ ਟਰੈਕਟਰ ਤੁਸੀਂ ਆ ਕੇ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਆ ਕੇ ਖਰੀਦ ਲਿਆ ਸਕਦੇ ਹੋ। ਜਾਂ ਤੁਸੀਂ ਹੋਰ ਕੋਈ ਵੀ ਟਰੈਕਟਰ ਖਰੀਦਣਾ ਗਾ, ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਕਿਹੜੇ ਟਰੈਕਟਰ ਦੀ ਤੁਹਾਨੂੰ ਰਿਪੋਰਟ ਚਾਹੀਦੀ ਹੈ, ਇਨਕੁਆਰੀ ਚਾਹੀਦੀ ਆ ਜਾਂ ਕੋਈ ਟਰੈਕਟਰ ਲੈਣਾ ਗਾ, ਜਰੂਰ ਕਮੈਂਟ ਕਰਕੇ ਦੱਸਿਆ ਕਰੋ ਭਰਾਵੋ, ਉਹੋ ਜਿਹਾ ਟਰੈਕਟਰ ਤੁਹਾਨੂੰ ਲਿਆ ਕੇ ਦੇਵਾਂਗੇ। ਜਰੂਰ ਤੁਸੀਂ ਭਾਈ ਬਖਤੌਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਇੱਕ ਵਾਰੀ ਜਰੂਰ ਵਿਜ਼ਿਟ ਕਰਿਓ। 60 55 ਲੈਣੇ ਤਾਂ 60 55 ਦੇ ਕਮੈਂਟ ਕਰਕੇ ਰੇਟ ਪੁੱਛ ਸਕਦੇ ਹੋ। ਤੇ ਵੀਡੀਓ ਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰ ਦਿਓ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਮਾਲਵੇ ਦੇ ਵਿੱਚ ਪੈ ਜਾਂਦਾ ਭਰਾਵੋ। ਟਰੈਕਟਰ ਲੋਨ ਮੇਲਾ, ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ। ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ 'ਚ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ ਕਰਨਾ। ਧੰਨਵਾਦ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।